ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ। ਮੈਂ ਘਰ ਦੇ ਵਿੱਚ ਇਕੱਲਾ ਰਹਿੰਦਾ ਸੀ। ਮੇਰੇ ਬਚਪਨ ਦੇ ਵਿੱਚ ਹੀ ਮਾਤਾ ਪਿਤਾ ਮਰ ਗਏ ਸੀ। ਮੇਰੇ ਕੋਈ ਹੋਰ ਭੈਣ ਭਰਾ ਨਹੀਂ ਆ। ਮੈਂ ਸਿਰਫ ਇਕੱਲਾ ਇਕੱਲਾ ਹਾਂ। ਮੈਂ ਹਮੇਸ਼ਾ ਸੋਚਦਾ ਸੀ ਕਿ ਰੱਬਾ, ਜੇ ਮੇਰੇ ਮਾਂ ਪਿਓ ਨੂੰ ਇਸ ਦੁਨੀਆ ਤੋਂ ਲੈ ਹੀ ਜਾਣਾ ਸੀ ਤਾਂ ਘੱਟੋ ਘੱਟ ਮੈਨੂੰ ਇੱਕ ਭੈਣ ਜਾਂ ਇੱਕ ਭਰਾ ਤਾਂ ਦੇ ਦਿੰਦਾ, ਜਿਸ ਦੇ ਨਾਲ ਮੈਂ ਆਪਣਾ ਦੁੱਖ ਸੁੱਖ ਸਾਂਝਾ ਕਰ ਲੈਂਦਾ। ਪਰ ਰੱਬ ਨੂੰ ਜੋ ਮਨਜ਼ੂਰ ਸੀ, ਉਹੀ ਹੋਣਾ ਸੀ। ਮੇਰੇ ਕੋਲ ਕੋਈ ਜ਼ਮੀਨ ਨਹੀਂ ਸੀ, ਘਰ ਵੀ ਇੰਨਾ ਜ਼ਿਆਦਾ ਵਧੀਆ ਨਹੀਂ ਸੀ। ਮਾਂ ਪਿਓ ਵੀ ਬਸ ਗਰੀਬੀ ਵਿੱਚ ਹੀ ਤੁਰ ਗਏ। ਹੁਣ ਮੈਂ ਵੀ ਗਰੀਬੀ ਕੱਟ ਰਿਹਾ ਸੀ। ਮੈਂ ਨਾਲ ਦੇ ਸ਼ਹਿਰ ਦੇ ਵਿੱਚ ਫੈਕਟਰੀ ਦੇ ਵਿੱਚ ਕੰਮ 'ਤੇ ਲੱਗਾ ਹੋਇਆ ਸੀ। ਕਈ ਵਾਰ ਦਿਲ ਕਰਨਾ ਕਿ ਫੈਕਟਰੀ ਵਿੱਚ ਹੀ ਸੌਂ ਜਾਵਾਂ, ਕਿਉਂਕਿ ਘਰ ਆਉਣ ਨੂੰ ਦਿਲ ਨਹੀਂ ਕਰਦਾ ਸੀ, ਕਿਉਂਕਿ ਘਰ ਦੇ ਵਿੱਚ ਤਾਂ ਕੋਈ ਨਹੀਂ ਸੀ ਜੋ ਮੇਰੀ ਵੇਟ ਕਰਦਾ ਹੋਵੇ। ਗਰੀਬੀ ਕਰਕੇ ਮੇਰਾ ਵਿਆਹ ਵੀ ਨਹੀਂ ਹੋ ਰਿਹਾ ਸੀ। ਕਈ ਵਾਰ ਮੇਰੀ ਤਾਈ ਨੇ ਮੇਰਾ ਰਿਸ਼ਤਾ ਕਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਮੇਰਾ ਰਿਸ਼ਤਾ ਸਿਰੇ ਨਹੀਂ ਚੜ੍ਹਦਾ ਸੀ, ਕਿਉਂਕਿ ਮੇਰਾ ਘਰ ਕੱਚਾ ਜਿਹਾ ਸੀ। ਦੋ ਕਮਰੇ ਸੀ, ਉਹ ਵੀ ਬਾਲਿਆਂ ਦੀ ਛੱਤ 'ਤੇ ਸੀ। ਇੱਕ ਕਮਰਾ ਤਾਂ ਬਿਲਕੁਲ ਹੀ ਛੋਟਾ ਜਿਹਾ ਸੀ, ਜਿਸ ਦੇ ਵਿੱਚ ਮੇਰੀ ਮੰਮੀ ਦਾ ਸਮਾਨ ਪਿਆ ਸੀ। ਉਸ ਕਮਰੇ ਵਿੱਚ ਮੰਮੀ ਦਾ ਦਾਜ ਦਾ ਸਮਾਨ ਪਿਆ ਸੀ। ਦੋ ਮੰਮੀ ਦੀਆਂ ਪੇਟੀਆਂ ਸੀ। ਉਸ ਦੇ ਬਾਹਰਲੇ ਸਾਈਡ 'ਤੇ ਹੀ ਰਸੋਈ ਦਾ ਸਮਾਨ ਸੀ। ਥੋੜ੍ਹੇ ਬਹੁਤ ਡੱਬੇ ਪਏ ਸੀ। ਇੱਕ ਸਾਈਡ 'ਤੇ ਚੁੱਲ੍ਹਾ ਸੀ। ਮੇਰੇ ਕੋਲ ਗੈਸ ਵੀ ਨਹੀਂ ਸੀ। ਮੈਨੂੰ ਆਪਣੇ ਮਾਂ ਪਿਓ ਦੀ ਬੜੀ ਹੀ ਯਾਦ ਆਉਂਦੀ ਸੀ, ਪਰ ਹੁਣ ਕੀ ਕਰ ਸਕਦਾ ਸੀ? ਮੈਨੂੰ ਰੱਬ ਦਾ ਭਾਣਾ ਮੰਨਣਾ ਹੀ ਪੈਣਾ ਸੀ। ਹੁਣ ਮੈਂ ਆਪਣੀ ਮਿਹਨਤ ਕਰਦਾ ਸੀ ਤੇ ਮੈਂ ਸੋਚਦਾ ਸੀ ਕਿ ਮੈਂ ਮਿਹਨਤ ਕਰ ਕਰਕੇ ਹਰੇਕ ਚੀਜ਼ ਘਰ ਵਿੱਚ ਬਣਾ ਲਊਂਗਾ, ਫਿਰ ਮੇਰਾ ਵਿਆਹ ਹੋ ਜਾਊਗਾ ਤੇ ਮੇਰੇ ਨਾਲ ਵੀ ਕੋਈ ਸੁੱਖ ਦੁੱਖ ਸਾਂਝਾ ਕਰਨ ਵਾਲੀ ਆ ਜਾਊਗੀ। ਪਰ ਇਹ ਤਾਂ ਰੱਬ ਹੀ ਜਾਣਦਾ ਸੀ ਕਿ ਮੈਨੂੰ ਰਿਸ਼ਤਾ ਹੋਣਾ ਵੀ ਸੀ ਜਾਂ ਨਹੀਂ, ਕਿਉਂਕਿ ਜਦੋਂ ਕਿਤੇ ਮੈਂ ਕਿਸੇ ਦੇ ਜਵਾਕਾਂ ਨੂੰ ਵੇਖਦਾ ਸੀ ਤਾਂ ਮੈਂ ਵੀ ਸੋਚਦਾ ਸੀ ਕਿ ਕਾਸ਼ ਮੇਰਾ ਵੀ ਵਿਆਹ ਹੋ ਜਾਵੇ ਤੇ ਮੇਰੇ ਘਰ ਵੀ ਜਵਾਕ ਖੇਡਣ। ਕਦੇ-ਕਦੇ ਮੈਂ ਆਪਣੇ ਨਾਨਕੇ ਘਰ ਵਿੱਚ ਰਹਿਣ ਚਲਾ ਜਾਂਦਾ ਸੀ। ਮੇਰੇ ਨਾਨਕੇ ਘਰ ਨਾਨਾ ਨਾਨੀ ਦੀ ਡੈਥ ਹੋ ਗਈ ਸੀ ਤੇ ਮੇਰੇ ਮਾਮਾ ਮਾਮੀ ਸੀ ਤੇ ਮਾਮੇ ਦੇ ਜਵਾਕ ਸੀ। ਮਾਮੀ ਤਾਂ ਕੋਈ ਜ਼ਿਆਦਾ ਚੰਗੀ ਨਹੀਂ ਸੀ। ਉਹ ਤਾਂ ਮੇਰੇ ਨਾਲ ਜ਼ਿਆਦਾ ਮੋਹ ਨਹੀਂ ਕਰਦੀ ਸੀ, ਪਰ ਮਾਮਾ ਮੇਰੇ ਨਾਲ ਵਧੀਆ ਮੋਹ ਕਰਦਾ ਸੀ ਤੇ ਮਾਮੇ ਦੇ ਜਵਾਕ ਵੀ ਮੇਰਾ ਬੜਾ ਹੀ ਮੋਹ ਕਰਦੇ ਸੀ। ਉਹ ਤਾਂ ਚਾਹੁੰਦੇ ਸੀ ਕਿ ਮੈਂ ਉਹਨਾਂ ਕੋਲ ਉੱਥੇ ਹੀ ਰਹਾਂ, ਪਰ ਮਾਮੀ ਦਾ ਸੁਭਾਅ ਇੰਨਾ ਵਧੀਆ ਨਹੀਂ ਸੀ। ਉਹ ਮੈਨੂੰ ਘੱਟ ਹੀ ਝੱਲਦੀ ਸੀ, ਇਸ ਕਰਕੇ ਮੈਂ ਉੱਥੇ ਨਹੀਂ ਰਹਿੰਦਾ ਸੀ। ਮਾਮਾ ਤਾਂ ਚਾਹੁੰਦਾ ਸੀ ਕਿ ਮੈਂ ਉੱਥੇ ਰਹਾਂ, ਪਰ ਮਾਮਾ ਮਾਮੀ ਤੋਂ ਡਰਦਾ ਸੀ, ਕਿਉਂਕਿ ਮਾਮੀ ਉਹਦੇ ਨਾਲ ਲੜਾਈ ਪਾ ਲੈਂਦੀ ਸੀ। ਮਾਮੇ ਦੇ ਜਵਾਕ ਵੀ ਮੇਰੇ ਕੋਲ ਕਈ-ਕਈ ਦਿਨ ਛੁੱਟੀਆਂ ਵਿੱਚ ਰਹਿ ਜਾਂਦੇ ਸੀ।
ਮਾਮੇ ਦੇ ਜਵਾਕ ਅਜੇ ਸਕੂਲ ਵਿੱਚ ਪੜ੍ਹਦੇ ਸੀ। ਇੱਕ 12ਵੀਂ ਕਲਾਸ ਵਿੱਚ ਪੜ੍ਹਦਾ ਸੀ ਅਤੇ ਕੁੜੀ 12ਵੀਂ ਕਲਾਸ ਵਿੱਚ ਪੂਰੀ ਕਰਕੇ ਕੰਪਿਊਟਰ ਦਾ ਕੋਰਸ ਕਰਦੀ ਸੀ। ਮਾਮੇ ਦੀ ਕੁੜੀ ਮੈਨੂੰ ਹਮੇਸ਼ਾ ਕਹਿੰਦੀ ਸੀ ਕਿ ਵੀਰੇ, ਮੈਂ ਉੱਥੇ ਕੁੜੀਆਂ ਨਾਲ ਗੱਲ ਕਰੂੰਗੀ, ਜੇ ਕੋਈ ਗਰੀਬ ਘਰ ਦੀ ਕੁੜੀ ਹੋਈ ਤਾਂ ਤੇਰੇ ਲਈ ਜ਼ਰੂਰ ਵੇਖੂੰਗੀ। ਉਹ ਵੀ ਬੜੀ ਹੀ ਕੋਸ਼ਿਸ਼ ਕਰਦੀ ਸੀ ਕਿ ਮੇਰਾ ਵਿਆਹ ਹੋ ਜਾਵੇ। ਉਹ ਮੇਰੇ 'ਤੇ ਬੜਾ ਤਰਸ ਕਰਦੀ ਸੀ ਕਿ ਤੂੰ ਇਕੱਲਾ ਰਹਿੰਦਾ। ਜਦੋਂ ਵੀ ਉਹ ਮੇਰੇ ਕੋਲ ਰਹਿਣ ਆਉਂਦੇ ਸੀ ਤਾਂ ਕਹਿੰਦੀ ਸੀ ਕਿ ਤੇਰੇ ਘਰ ਵਿੱਚ ਬੜਾ ਸਕੂਨ ਮਿਲਦਾ, ਬੇਸ਼ੱਕ ਤੇਰਾ ਘਰ ਪੱਕਾ ਨਹੀਂ ਹੈ, ਤੇਰੇ ਕੋਲ ਕੋਠੀ ਨਹੀਂ ਹੈ, ਪਰ ਇੱਥੇ ਤੂੰ ਸਾਨੂੰ ਪਿਆਰ ਬਹੁਤ ਦਿੰਦਾ। ਜਿੰਨੇ ਪੈਸੇ ਤੇਰੇ ਕੋਲ ਹੁੰਦੇ ਆ, ਤੂੰ ਸਾਨੂੰ ਕੁਝ ਨਾ ਕੁਝ ਖਾਣ ਲਈ ਲਿਆ ਕੇ ਦਿੰਦਾ। ਮੈਂ ਉਹਨਾਂ ਨੂੰ ਕਹਿ ਦਿੰਦਾ ਸੀ ਕਿ ਤੁਹਾਡੇ ਤੋਂ ਇਲਾਵਾ ਮੇਰਾ ਹੈ ਵੀ ਕੌਣ? ਤੁਸੀਂ ਹੀ ਹੋ ਜੋ ਮੇਰਾ ਇੰਨਾ ਕਰਦੇ ਹੋ, ਨਹੀਂ ਤਾਂ ਅੱਜ ਕੱਲ੍ਹ ਮਾਮੇ ਦੇ ਜਵਾਕ ਤਾਂ ਭੂਆ ਦੇ ਜਵਾਕਾਂ ਨੂੰ ਪੁੱਛਦੇ ਤੱਕ ਨਹੀਂ। ਇਸੇ ਤਰ੍ਹਾਂ ਅਸੀਂ ਇੱਕ ਦੂਜੇ ਨਾਲ ਮਜ਼ਾਕ ਕਰਨ ਲੱਗ ਜਾਂਦੇ ਸੀ। ਇੱਕ ਦਿਨ ਮੇਰਾ ਦੋਸਤਾਂ ਨੇ ਨੈਣਾ ਦੇਵੀ ਜਾਣ ਦਾ ਪ੍ਰੋਗਰਾਮ ਬਣਾਇਆ ਤੇ ਮੈਂ ਵੀ ਉਹਨਾਂ ਨਾਲ ਜਾਣ ਲਈ ਤਿਆਰ ਹੋ ਗਿਆ। ਮੈਂ ਥੋੜ੍ਹੇ ਦਿਨ ਲਈ ਫੈਕਟਰੀ ਵਿੱਚੋਂ ਛੁੱਟੀ ਲੈ ਲਈ ਤੇ ਉਹਨਾਂ ਨਾਲ ਨੈਣਾ ਦੇਵੀ ਚਲਾ ਗਿਆ। ਮੈਨੂੰ ਇਹ ਸੀ ਕਿ ਚੱਲ ਥੋੜ੍ਹੇ ਦਿਨ ਜਾਊਂਗਾ, ਮੇਰਾ ਦਿਲ ਲੱਗ ਜਾਊ। ਜਦੋਂ ਅਸੀਂ ਨੈਣਾ ਦੇਵੀ ਚਲੇ ਗਏ ਤਾਂ ਉੱਥੇ ਵਧੀਆ ਦਰਸ਼ਨ ਕੀਤੇ। ਜਦੋਂ ਅਸੀਂ ਉੱਥੇ ਘੁੰਮ ਰਹੇ ਸੀ ਤਾਂ ਮੈਂ ਵੇਖਿਆ ਇੱਕ ਕੁੜੀ ਉੱਥੇ ਸਾਈਡ 'ਤੇ ਬੈਠੀ ਸੀ ਤੇ ਰੋਈ ਜਾ ਰਹੀ ਸੀ। ਪਹਿਲਾਂ ਤਾਂ ਮੈਨੂੰ ਲੱਗਿਆ ਕਿ ਉਹ ਕੁੜੀ ਸ਼ਾਇਦ ਪਾਗਲ ਹੋਣੀ ਆ। ਪਹਿਲਾਂ ਤਾਂ ਮੈਂ ਉੱਥੋਂ ਦੀ ਲੰਘ ਗਿਆ, ਪਰ ਫਿਰ ਮੇਰਾ ਮਨ ਜਿਹਾ ਨਹੀਂ ਟਿਕਿਆ। ਮੈਂ ਸੋਚਿਆ ਕਿ ਮੈਂ ਉਹਨੂੰ ਪੁੱਛ ਲਵਾਂ ਕੀ ਗੱਲ ਹੋ ਗਈ ਹੈ। ਫਿਰ ਮੈਂ ਉਹਨਾਂ ਨੂੰ ਪੁੱਛਿਆ, "ਕੀ ਗੱਲ, ਤੁਸੀਂ ਰੋ ਕਿਉਂ ਰਹੇ ਹੋ?" ਫਿਰ ਉਹ ਮੈਨੂੰ ਦੱਸਣ ਲੱਗ ਪਈ। ਉਹ ਮੈਨੂੰ ਕਹਿਣ ਲੱਗੀ, "ਮੇਰਾ ਦਰਦ ਕੀ ਪੁੱਛਦੇ ਹੋ? ਮੈਂ ਤਾਂ ਬਹੁਤ ਕਰਮਾਂ ਦੀ ਮਾਰੀ ਹੋਈ ਆਂ।" ਮੇਰੇ ਜ਼ਿਆਦਾ ਪੁੱਛਣ 'ਤੇ ਉਹਨੇ ਮੈਨੂੰ ਦੱਸਿਆ ਕਿ ਮੇਰੀ ਛੋਟੀ ਹੁੰਦੀ ਦੀ ਮਾਂ ਪਿਓ ਮਰ ਗਏ ਸੀ ਤੇ ਫਿਰ ਮੇਰਾ ਵਿਆਹ ਬਹੁਤ ਹੀ ਅਮੀਰ ਘਰ ਦੇ ਵਿੱਚ ਹੋਇਆ। ਘਰ ਦੇ ਵਿੱਚ ਤਾਂ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਸੀ, ਪਰ ਮੇਰਾ ਘਰ ਵਾਲਾ ਤੇ ਮੇਰਾ ਸਹੁਰਾ ਦੋਵੇਂ ਜਾਣੇ ਸ਼ਰਾਬ ਪੀਂਦੇ ਆ ਤੇ ਸ਼ਰਾਬ ਪੀ ਕੇ ਮੈਨੂੰ ਕੁੱਟਦੇ ਆ। ਮੇਰੀ ਸੱਸ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਹੈ, ਨਾ ਕੋਈ ਮੇਰੇ ਜਵਾਕ ਹੈ। ਉਹਨਾਂ ਦੇ ਘਰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ, ਪਰ ਉਸ ਘਰ ਦੇ ਵਿੱਚ ਮੈਨੂੰ ਸਕੂਨ ਨਹੀਂ ਮਿਲਿਆ। ਉਹ ਮੈਨੂੰ ਡੇਲੀ ਰਾਤ ਨੂੰ ਕੁੱਟਦੇ ਸੀ। ਮੇਰੇ ਘਰ ਵਾਲੇ ਨੇ ਮੇਰੇ ਕੁੱਟ-ਕੁੱਟ ਕੇ ਲਾਸ਼ਾਂ ਪਾ ਦਿੱਤੀਆਂ। ਉਹਨੇ ਮੈਨੂੰ ਦੱਸਿਆ ਕਿ ਉਹ ਮੈਨੂੰ ਜਾਨਵਰਾਂ ਵਾਂਗ ਕੁੱਟਦੇ ਆ। ਮੈਂ ਉੱਥੇ ਬੜੀ ਔਖੀ ਆਂ ਤੇ ਇਸ ਕਰਕੇ ਮੈਂ ਆਪਣਾ ਘਰ-ਬਾਰ ਛੱਡ ਕੇ ਆ ਗਈ ਆਂ, ਕਿਉਂਕਿ ਉਸ ਘਰ ਦੇ ਵਿੱਚ ਮੈਨੂੰ ਕੋਈ ਸੁੱਖ ਨਹੀਂ ਮਿਲਦਾ। ਬਸ ਪਾਗਲਾਂ ਵਾਂਗ ਸਾਰਾ ਦਿਨ ਕੰਮ ਕਰੀ ਜਾਂਦੀ ਸੀ।
ਕੰਮ ਕਰਨ ਦੇ ਬਾਵਜੂਦ ਵੀ ਉਹ ਮੈਨੂੰ ਬਹੁਤ ਕੁੱਟਦੇ ਮਾਰਦੇ ਸੀ, ਨਾ ਮੈਨੂੰ ਕੋਈ ਚੀਜ਼ ਲਿਆ ਕੇ ਦਿੰਦੇ ਸੀ। ਮੇਰਾ ਘਰ ਵਾਲਾ ਤਾਂ ਇੱਥੇ ਤੱਕ ਗਿਰਿਆ ਹੋਇਆ ਸੀ ਕਿ ਆਪਣੇ ਦੋਸਤਾਂ ਨੂੰ ਘਰ ਬੁਲਾ ਕੇ ਮੇਰੇ ਕੋਲ ਕਦੇ ਕੁਝ ਮੰਗਦਾ ਸੀ, ਕਦੇ ਕੁਝ, ਤੇ ਉਹਦੇ ਦੋਸਤ ਤਾਂ ਮੇਰੇ 'ਤੇ ਬੁਰੀ ਨਜ਼ਰ ਰੱਖਦੇ ਸੀ। ਜੇ ਉਹਨਾਂ ਨੂੰ ਮੈਂ ਇਹ ਗੱਲ ਦੱਸਦੀ ਸੀ ਤਾਂ ਉਹ ਮੈਨੂੰ ਕੁੱਟ ਸੁੱਟਦਾ ਸੀ ਕਿ ਤੂੰ ਮੇਰੇ ਦੋਸਤਾਂ 'ਤੇ ਇਲਜ਼ਾਮ ਲਗਾ ਰਹੀ ਆਂ, ਕਿਉਂਕਿ ਮੇਰੇ ਘਰ ਵਾਲੇ ਨੂੰ ਪਤਾ ਸੀ ਕਿ ਮੇਰੇ ਪਿੱਛੇ ਆਉਣ ਵਾਲਾ ਕੋਈ ਨਹੀਂ ਆ। ਤਾਂ ਮੈਂ ਉਹਨੂੰ ਪੁੱਛਿਆ ਕਿ ਤੇਰੀ ਮਾਂ ਪਿਓ ਤੋਂ ਇਲਾਵਾ ਤੇਰਾ ਕੋਈ ਹੋਰ ਵੀ ਰਿਸ਼ਤੇਦਾਰ ਹੋਊਗਾ? ਤਾਂ ਉਹ ਕਹਿਣ ਲੱਗੀ ਕਿ ਰਿਸ਼ਤੇਦਾਰ ਵੀ ਮੂੰਹ ਮੋੜ ਜਾਂਦੇ ਆ, ਜਦੋਂ ਰਿਸ਼ਤੇਦਾਰਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਹੁਣ ਇਹ ਸਾਡੇ ਕੋਲੋਂ ਕੁਝ ਮੰਗੂਗੀ, ਸਾਨੂੰ ਦੁੱਖ ਹੀ ਦਊਗੀ, ਸਾਨੂੰ ਆਪਣੇ ਘਰ ਨਾ ਰੱਖਣੀ ਪੈ ਜਾਵੇ। ਤਾਂ ਇਸੇ ਕਰਕੇ ਰਿਸ਼ਤੇਦਾਰ ਵੀ ਜ਼ਿਆਦਾ ਮੂੰਹ ਨਹੀਂ ਲਾਉਂਦੇ, ਬਸ ਦੁਖੀ ਬੰਦੇ ਕੋਲੋਂ ਦੂਰ ਦੂਰ ਭੱਜਦੇ ਆ। ਉਹਨੇ ਦੱਸਿਆ ਕਿ ਮੇਰਾ ਨਾਮ ਰਾਜੂ ਹੈ। ਉਹਦੇ ਕੋਈ ਹੋਰ ਭੈਣ ਭਰਾ ਨਹੀਂ ਸੀ। ਉਹਦੇ ਮਾਂ ਪਿਓ ਵੀ ਬਚਪਨ ਵਿੱਚ ਹੀ ਮਰ ਗਏ ਸੀ। ਉਹਨੂੰ ਮੈਂ ਪੁੱਛਿਆ ਕਿ ਤੁਹਾਡੇ ਪੇਕੇ ਤੁਹਾਡਾ ਕੋਈ ਚਾਚਾ ਤਾਇਆ ਹੋਵੇ? ਤਾਂ ਉਹਨਾਂ ਨੇ ਦੱਸਿਆ ਕਿ ਜੋ ਮੇਰੇ ਚਾਚੇ ਤਾਏ ਨੇ, ਉਹ ਵੀ ਹੁਣ ਮੈਨੂੰ ਆਪਣੇ ਘਰ ਨਹੀਂ ਵੜਨ ਦਿੰਦੇ। ਜਦੋਂ ਮੇਰੇ ਹਿੱਸੇ ਦੀ ਜ਼ਮੀਨ ਸੀ, ਮੈਂ ਆਪਣੇ ਚਾਚੇ ਤਾਇਆਂ ਵਿੱਚ ਵੰਡ ਆਇਆ ਸੀ ਤਾਂ ਕਿ ਸਾਰੀ ਉਮਰ ਉਹ ਮੇਰੇ ਨਾਲ ਵਰਤਣ, ਪਰ ਜਦੋਂ ਹੁਣ ਮੈਂ ਉਹਨਾਂ ਦੇ ਘਰ ਜਾਂਦੀ ਹਾਂ ਤਾਂ ਉਹ ਮੈਨੂੰ ਮੂੰਹ ਨਹੀਂ ਲਾਉਂਦੇ। ਉਹਨਾਂ ਨੂੰ ਇਹ ਹੈ ਕਿ ਕਿਤੇ ਇਹਦਾ ਕੁਝ ਕਰਨਾ ਨਾ ਪੈ ਜਾਵੇ। ਮੈਂ ਉਹਨਾਂ ਨੂੰ ਕਈ ਵਾਰ ਜਾ ਕੇ ਦੱਸਿਆ, ਉਹ ਮੈਨੂੰ ਬੜਾ ਹੀ ਤੰਗ ਕਰਦਾ ਹੈ, ਤੁਸੀਂ ਇੱਕ ਵਾਰ ਉਹਨੂੰ ਸਮਝਾਓ। ਤੇ ਇੱਕ ਦੋ ਵਾਰ ਮੇਰਾ ਚਾਚਾ ਮੇਰੇ ਨਾਲ ਮੇਰੇ ਘਰ ਵਾਲੇ ਨੂੰ ਸਮਝਾ ਗਿਆ ਤੇ ਇੱਕ ਵਾਰ ਮੈਂ ਆਪਣੇ ਘਰ ਜਾ ਕੇ ਕਹਿ ਦਿੱਤਾ ਕਿ ਮੈਂ ਉਸ ਬੰਦੇ ਨਾਲ ਨਹੀਂ ਰਹਿਣਾ, ਮੇਰਾ ਉਸਦੇ ਨਾਲ ਤਲਾਕ ਕਰਵਾ ਦਿਓ, ਕਿਉਂਕਿ ਅਸੀਂ ਫਿਰ ਵੀ ਉਹਨਾਂ ਨੂੰ ਜ਼ਮੀਨ ਦਿੱਤੀ ਸੀ, ਇੰਨਾ ਕੁ ਤਾਂ ਉਹ ਸਾਡੇ ਲਈ ਕਰ ਹੀ ਸਕਦੇ ਸੀ। ਪਰ ਉਹ ਮੈਨੂੰ ਇਹੀ ਕਹਿਣ ਲੱਗ ਪਏ ਕਿ ਇਸ ਤਰ੍ਹਾਂ ਘਰ ਨਹੀਂ ਤੋੜੀਦੇ, ਜੋ ਜਿਹਾ ਵੀ ਹੈ ਹੁਣ ਤੇਰਾ ਘਰ ਵਾਲਾ ਹੈ, ਤੈਨੂੰ ਉੱਥੇ ਹੀ ਆਪਣੀ ਸਾਰੀ ਜ਼ਿੰਦਗੀ ਕੱਟਣੀ ਪਊਗੀ। ਹੁਣ ਜੇ ਮੈਂ ਉਹਨਾਂ ਦੇ ਘਰ ਜਾਂਦੀ ਵੀ ਹਾਂ ਤਾਂ ਉਹ ਮੈਨੂੰ ਕਹਿ ਦਿੰਦੇ ਨੇ ਕਿ ਤੂੰ ਉੱਥੇ ਹੀ ਰਹਿ, ਕਦੇ ਨਾ ਕਦੇ ਤਾਂ ਉਹ ਸੁਧਰ ਹੀ ਜਾਊਗਾ। ਉਹ ਹੁਣ ਮੈਨੂੰ ਆਪਣੇ ਘਰ ਰੱਖ ਕੇ ਰਾਜ਼ੀ ਨਹੀਂ ਹੈ। ਇਸ ਕਰਕੇ ਮੈਂ ਸਭ ਨੂੰ ਛੱਡ ਕੇ ਇੱਥੇ ਮਾਤਾ ਦੇ ਘਰ ਆ ਗਈ ਹਾਂ ਤੇ ਹੁਣ ਮੇਰਾ ਹੱਲ ਮਾਤਾ ਰਾਣੀ ਹੀ ਕਰੇਗੀ। ਮੈਂ ਸ਼ੁਰੂ ਤੋਂ ਹੀ ਮਾਤਾ ਰਾਣੀ ਦੀ ਭਗਤਣੀ ਹਾਂ। ਤੇ ਮੈਂ ਉਸ ਕੁੜੀ ਨੂੰ ਪੁੱਛਿਆ ਕਿ ਹੁਣ ਤੁਸੀਂ ਕਿੱਥੇ ਜਾਣਾ, ਹੁਣ ਤੁਸੀਂ ਇੱਥੇ ਕਿੰਨਾ ਕੁ ਟਾਈਮ ਬੈਠਦੇ ਰਹੋਗੇ? ਤਾਂ ਉਹ ਕਹਿਣ ਲੱਗੀ, ਬਸ ਮੇਰਾ ਤਾਂ ਹੁਣ ਹੱਲ ਮਾਤਾ ਰਾਣੀ ਹੀ ਕਰੇਗੀ ਤੇ ਮੈਂ ਤਾਂ ਹੁਣ ਇੱਥੇ ਹੀ ਬੈਠੀ ਰਹਾਂਗੀ, ਜਿੰਨਾ ਟਾਈਮ ਮੇਰਾ ਕੋਈ ਹੱਲ ਨਹੀਂ ਹੁੰਦਾ, ਕਿਉਂਕਿ ਮੇਰਾ ਆਪਣਾ ਕੋਈ ਨਹੀਂ ਹੈ। ਮੈਨੂੰ ਉਹਦੀਆਂ ਗੱਲਾਂ ਸੁਣ ਕੇ ਬੜਾ ਹੀ ਤਰਸ ਆਇਆ। ਮੈਂ ਉਹਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਚੱਲੋਗੇ? ਤਾਂ ਉਹ ਮੇਰੇ ਵੱਲ ਹੈਰਾਨ ਹੋ ਕੇ ਵੇਖਣ ਲੱਗੀ ਤੇ ਉਹ ਮੈਨੂੰ ਕਹਿਣ ਲੱਗੀ ਕਿ ਤੁਹਾਡੇ ਘਰ ਦੇ ਮੈਨੂੰ ਕਿਉਂ ਰੱਖਣਗੇ? ਤਾਂ ਮੈਂ ਉਹਨੂੰ ਕਿਹਾ ਕਿ ਕੋਈ ਇਨਸਾਨੀਅਤ ਤੌਰ 'ਤੇ ਕਿਹਾ ਹੈ, ਮੈਂ ਤੁਹਾਨੂੰ ਆਪਣੇ ਘਰ ਲੈ ਜਾਂਦਾ ਹਾਂ ਤੇ ਮੈਨੂੰ ਤੁਹਾਨੂੰ ਘਰ ਦੇ ਵਿੱਚ ਰੱਖਣ ਲਈ ਕੋਈ ਪ੍ਰੋਬਲਮ ਨਹੀਂ ਹੈ। ਤੇ ਰਾਜੂ ਮੈਨੂੰ ਪੁੱਛਣ ਲੱਗੀ ਕਿ ਤੁਹਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ, ਪਰ ਤੁਹਾਡੇ ਘਰਦਿਆਂ ਨੂੰ ਤਾਂ ਪ੍ਰੋਬਲਮ ਹੋਊਗੀ। ਤਾਂ ਮੈਂ ਉਹਨੂੰ ਆਪਣੀ ਸਾਰੀ ਕਹਾਣੀ ਦੱਸੀ ਕਿ ਮੇਰੇ ਘਰ ਵਿੱਚ ਮੇਰੇ ਤੋਂ ਇਲਾਵਾ ਕੋਈ ਨਹੀਂ ਹੈ। ਜੇ ਤੁਹਾਨੂੰ ਕੋਈ ਪ੍ਰੋਬਲਮ ਨਾ ਹੋਵੇ ਤਾਂ ਤੁਸੀਂ ਮੇਰੇ ਨਾਲ ਮੇਰੇ ਘਰ ਜਾ ਸਕਦੇ ਹੋ। ਮੈਂ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਦੁੱਖ ਨਹੀਂ ਦਿਆਂਗਾ। ਦੋ ਰੋਟੀਆਂ ਹੀ ਨੇ, ਜਿੱਥੇ ਮੈਂ ਖਾਨਾ ਤੁਸੀਂ ਖਾ ਲਿਆ ਕਰੋ। ਮੈਂ ਜ਼ਿਆਦਾ ਅਮੀਰ ਤਾਂ ਨਹੀਂ ਹਾਂ, ਮੇਰਾ ਘਰ ਜ਼ਿਆਦਾ ਸੋਹਣਾ ਤਾਂ ਨਹੀਂ ਹੈ, ਪਰ ਤੁਹਾਨੂੰ ਇੱਕ ਛੱਤ ਜ਼ਰੂਰ ਮਿਲ ਜਾਵੇਗੀ। ਹੁਣ ਤੁਸੀਂ ਮੈਨੂੰ ਆਪਣੀ ਸਾਰੀ ਕਹਾਣੀ ਦੱਸੀ ਹੀ ਹੈ ਤਾਂ ਮੈਂ ਤੁਹਾਨੂੰ ਇੱਥੇ ਇਕੱਲਾ ਨਹੀਂ ਛੱਡ ਸਕਦਾ, ਕਿਉਂਕਿ ਇੱਕ ਔਰਤ ਦੀ ਇੱਜ਼ਤ ਦੀ ਕੀਮਤ ਮੈਂ ਸਮਝਦਾ। ਤੁਸੀਂ ਆਪ ਸੋਚ ਲਵੋ, ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਮੇਰੇ ਨਾਲ ਰਹਿ ਸਕਦੇ ਹੋ ਤਾਂ ਤੁਸੀਂ ਮੇਰੇ ਨਾਲ ਜਾ ਸਕਦੇ ਹੋ। ਮੈਨੂੰ ਲਿਜਾਣ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਉਹ ਮੇਰੀਆਂ ਗੱਲਾਂ ਸੁਣ ਕੇ ਸੋਚਣ ਲੱਗ ਪਈ ਤੇ ਫਿਰ ਉਹਨੇ ਮੈਨੂੰ ਕਹਿ ਦਿੱਤਾ ਕਿ ਮੈਂ ਤੁਹਾਡੇ ਨਾਲ ਜਾਣ ਨੂੰ ਤਿਆਰ ਹਾਂ। ਮੈਂ ਆਪਣੇ ਦੋਸਤਾਂ ਤੋਂ ਪਹਿਲਾਂ ਹੀ ਉਹਦੇ ਨਾਲ ਪਿੰਡ ਆ ਗਿਆ। ਮੈਂ ਆਪਣੇ ਦੋਸਤਾਂ ਨੂੰ ਉਸ ਕੁੜੀ ਬਾਰੇ ਕੁਝ ਨਹੀਂ ਦੱਸਿਆ। ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਪਿੰਡ ਜ਼ਰੂਰੀ ਕੰਮ ਹੈ ਗਿਆ, ਜਿਸ ਕਰਕੇ ਮੈਂ ਤੁਹਾਡੇ ਤੋਂ ਪਹਿਲਾਂ ਜਾ ਰਿਹਾ ਹਾਂ। ਹੁਣ ਮੈਂ ਉਸ ਕੁੜੀ ਦੇ ਨਾਲ ਘਰ ਆ ਗਿਆ ਸੀ। ਜਦੋਂ ਅਸੀਂ ਘਰ ਆਏ ਤਾਂ ਮੈਨੂੰ ਬੜੀ ਹੀ ਸ਼ਰਮ ਜਿਹੀ ਮਹਿਸੂਸ ਹੋ ਰਹੀ ਸੀ ਕਿ ਉਹ ਕੀ ਕਹੂਗੀ ਕਿ ਕਿੱਦਾਂ ਦਾ ਘਰ ਹੈ ਇਹਦਾ। ਮੈਂ ਉਹਨੂੰ ਘਰੇ ਲੈ ਕੇ ਆ ਗਿਆ ਤੇ ਉਹਨੂੰ ਕਿਹਾ, ਤੁਸੀਂ ਇੰਨੇ ਵੱਡੇ ਘਰ ਦੇ ਵਿੱਚ ਰਹਿ ਕੇ ਆਏ ਹੋ, ਪਤਾ ਨਹੀਂ ਤੁਸੀਂ ਇੱਥੇ ਕਿਵੇਂ ਰਹੋਗੇ? ਤਾਂ ਉਹ ਕਹਿੰਦੀ, ਇੱਥੇ ਸਕੂਨ ਨਹੀਂ ਮਿਲਿਆ ਮੈਨੂੰ, ਮੈਨੂੰ ਤਾਂ ਸਕੂਨ ਚਾਹੀਦਾ ਹੈ, ਮੈਨੂੰ ਇੱਥੇ ਰਹਿਣ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਮੈਂ ਉਹਦਾ ਕੱਪੜੇ ਵਾਲਾ ਬੈਗ ਬੈੱਡਰੂਮ ਵਿੱਚ ਰੱਖ ਦਿੱਤਾ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਸੀ ਕਿ ਉਹ ਮੇਰੇ ਨਾਲ ਮੇਰੇ 'ਤੇ ਯਕੀਨ ਕਰਕੇ ਕਿਵੇਂ ਆ ਗਈ, ਕਿਉਂਕਿ ਇੱਦਾਂ ਕੋਈ ਕੁੜੀ ਕਿਸੇ 'ਤੇ ਕਿਵੇਂ ਯਕੀਨ ਕਰ ਸਕਦੀ ਹੈ। ਸ਼ਾਇਦ ਉਹ ਵਿਚਾਰੀ ਕਿਸਮਤ ਦੀ ਮਾਰੀ ਕਰਕੇ ਇੱਥੇ ਰਹਿਣ ਨੂੰ ਜਗ੍ਹਾ ਮਿਲੀ ਹੈ, ਉੱਥੇ ਆ ਗਈ ਹੈ। ਮੈਂ ਰਾਤ ਨੂੰ ਉਹਨੂੰ ਕਿਹਾ ਕਿ ਤੁਸੀਂ ਮੇਰੇ ਬੈੱਡਰੂਮ ਵਿੱਚ ਸੌ ਜਾਓ ਤੇ ਮੈਂ ਪੇਟੀ ਵਾਲੇ ਰੂਮ ਵਿੱਚ ਸੌ ਜਾਊਂਗਾ। ਤਾਂ ਉਹ ਮੈਨੂੰ ਕਹਿਣ ਲੱਗੀ, ਨਹੀਂ।
ਤੁਸੀਂ ਬੈੱਡਰੂਮ ਵਿੱਚ ਸੌਂ ਜਾਓ।" ਮੇਰੇ ਜ਼ਿਆਦਾ ਕਹਿਣ 'ਤੇ ਉਹ ਬੈੱਡਰੂਮ ਵਿੱਚ ਸੌਂ ਗਈ। ਮੈਂ ਉਹਨੂੰ ਕਿਹਾ ਕਿ ਤੁਸੀਂ ਆਪਣੇ ਕਮਰੇ ਦਾ ਦਰਵਾਜ਼ਾ ਅੰਦਰੋਂ ਚੰਗੀ ਤਰ੍ਹਾਂ ਬੰਦ ਕਰ ਲਵੋ, ਕਿਉਂਕਿ ਮੇਰੇ ਘਰ ਵਿੱਚ ਕੰਧਾਂ ਹੀ ਛੋਟੀਆਂ ਹੀ ਸੀ। ਮੈਂ ਵਾਰ-ਵਾਰ ਉੱਠ ਕੇ ਉਹਦੇ ਕਮਰੇ ਵੱਲ ਵੇਖ ਰਿਹਾ ਸੀ, ਜਿਵੇਂ ਮੈਨੂੰ ਉਹਦੀ ਕੋਈ ਜ਼ਿਆਦਾ ਹੀ ਫਿਕਰ ਲੱਗੀ ਗਈ ਸੀ ਕਿ ਉਹ ਠੀਕ-ਠਾਕ ਤਾਂ ਹੈ। ਮੈਂ ਉਹਨੂੰ ਬਾਹਰੋਂ ਖੜ੍ਹੇ ਨੇ ਆਵਾਜ਼ ਮਾਰੀ, "ਰਾਜੂ ਜੀ, ਤੁਸੀਂ ਸੌਂ ਗਏ?" ਤਾਂ ਉਹਦੀ ਆਵਾਜ਼ ਆਈ, "ਹਾਂਜੀ, ਬਸ ਸੌਣ ਹੀ ਲੱਗੀ ਆਂ।" ਕਿਉਂਕਿ ਮੈਨੂੰ ਹੀ ਫਿਕਰ ਸੀ ਕਿ ਕਿਤੇ ਉਹਨੂੰ ਮੇਰੇ ਘਰ ਵਿੱਚ ਨੀਂਦ ਆਏਗੀ ਜਾਂ ਨਹੀਂ, ਕਿਉਂਕਿ ਉਹ ਬਹੁਤ ਵੱਡੇ ਘਰੋਂ ਆਈ ਸੀ। ਉਹ ਮੈਨੂੰ ਕਹਿੰਦੀ, "ਤੁਸੀਂ ਬੇਫ਼ਿਕਰ ਹੋ ਕੇ ਸੌਂ ਜਾਓ, ਬਸ ਮੈਂ ਵੀ ਸੌਣ ਹੀ ਲੱਗੀ ਆਂ।" ਜਦੋਂ ਮੈਂ ਆਪਣੇ ਕਮਰੇ ਵਿੱਚ ਜਾ ਕੇ ਪਿਆ ਤਾਂ ਮੈਂ ਬੜਾ ਬੇਫ਼ਿਕਰ ਜਿਹਾ ਹੋ ਕੇ ਸੁੱਤਾ, ਕਿਉਂਕਿ ਮੈਨੂੰ ਇੱਦਾਂ ਲੱਗ ਰਿਹਾ ਸੀ ਮੇਰੇ ਤੋਂ ਇਲਾਵਾ ਘਰ ਵਿੱਚ ਹੋਰ ਵੀ ਕੋਈ ਹੈਗਾ। ਪਹਿਲਾਂ ਮੈਨੂੰ ਕੱਲਾ-ਕੱਲਾ ਜਿਹਾ ਲੱਗਦਾ ਹੁੰਦਾ ਸੀ। ਅਗਲੇ ਦਿਨ ਜਦੋਂ ਮੈਂ ਸਵੇਰੇ ਉੱਠਿਆ ਤਾਂ ਮੈਂ ਵੇਖਿਆ ਕਿ ਰਸੋਈ ਵਿੱਚ ਰਾਜੂ ਕੰਮ ਕਰ ਰਹੀ ਸੀ। ਮੈਂ ਵੇਖਿਆ ਕਿ ਉਹਨੇ ਸਾਰੇ ਵਿਹੜੇ ਵਿੱਚ ਝਾੜੂ ਲਗਾ ਦਿੱਤਾ ਸੀ ਤੇ ਉਹਨੇ ਚਾਹ ਵੀ ਬਣਾ ਕੇ ਰੱਖ ਦਿੱਤੀ ਸੀ। ਉਹ ਬਸ ਆਟਾ ਗੁੰਨ੍ਹ ਰਹੀ ਸੀ। ਮੈਂ ਉਹਨੂੰ ਕਿਹਾ ਕਿ ਤੁਸੀਂ ਇਹ ਕੰਮ ਕਿਉਂ ਕੀਤਾ, ਤੁਸੀਂ ਪਏ ਰਹਿੰਦੇ, ਤੁਸੀਂ ਵੀ ਕੱਲ੍ਹ ਦੇ ਥੱਕੇ ਹੋਏ ਸੀ। ਤਾਂ ਉਹ ਕਹਿਣ ਲੱਗੀ, "ਨਹੀਂ ਨਹੀਂ, ਮੈਨੂੰ ਤਾਂ ਕੰਮ ਕਰਨ ਦੀ ਆਦਤ ਹੈ, ਤੁਸੀਂ ਦੱਸੋ ਤੁਹਾਨੂੰ ਪਰੌਂਠੇ ਬਣਾ ਜਾਵਾਂ ਜਾਂ ਰੋਟੀ ਬਣਾਵਾਂ?" ਕਿਉਂਕਿ ਮੈਂ ਕੰਮ 'ਤੇ ਰੋਟੀ ਨਾਲ ਲੈ ਕੇ ਜਾਂਦਾ ਸੀ। ਜਦੋਂ ਉਹਨੇ ਇੰਨੀ ਗੱਲ ਕਹੀ ਤਾਂ ਦਿਲ ਵਿੱਚ ਇਹ ਅਹਿਸਾਸ ਜਿਹਾ ਹੋਇਆ ਕਿ ਕੋਈ ਆਪਣਾ ਹੈ ਜੋ ਮੇਰਾ ਫਿਕਰ ਕਰਦਾ ਹੈ, ਮੈਨੂੰ ਖਾਣ ਲਈ ਪੁੱਛਦਾ ਹੈ, ਕਿਉਂਕਿ ਮੈਂ ਸ਼ੁਰੂ ਤੋਂ ਹੀ ਇਕੱਲਾ ਰਹਿੰਦਾ ਸੀ, ਮੈਨੂੰ ਕਿਸੇ ਨੇ ਇਹ ਗੱਲ ਨਹੀਂ ਪੁੱਛੀ ਸੀ। ਜਦੋਂ ਉਹਨੇ ਇੰਨੀ ਗੱਲ ਪੁੱਛੀ ਤਾਂ ਮੈਨੂੰ ਬੜਾ ਚੰਗਾ ਲੱਗਾ, ਪਰ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਰਹਿਣ ਦਿਓ, ਮੈਂ ਆਪੇ ਰੋਟੀ ਬਣਾ ਲਊਂਗਾ, ਅੱਗੇ ਵੀ ਤਾਂ ਮੈਂ ਬਣਾਉਂਦਾ ਹੀ ਹਾਂ। ਉਹ ਕਹਿੰਦੀ, "ਨਹੀਂ ਨਹੀਂ, ਮੈਂ ਆਪੇ ਰੋਟੀ ਬਣਾਊਂਗੀ, ਤੁਸੀਂ ਦੱਸੋ ਪਰੌਂਠੇ ਖਾਓਗੇ ਜਾਂ ਰੋਟੀ?" ਮੈਂ ਕੁਝ ਨਾ ਬੋਲਿਆ, ਕਿਉਂਕਿ ਮੈਨੂੰ ਇਹ ਸੀ ਕਿ ਉਹਨੇ ਕਹਿਣਾ ਅੱਜ ਹੀ ਮੈਨੂੰ ਇੰਨੇ ਕੰਮ ਲਗਾ ਲਿਆ ਹੈ। ਤਾਂ ਉਹ ਕਹਿਣ ਲੱਗੀ, "ਚਲੋ ਠੀਕ ਹੈ, ਮੈਂ ਆਪੇ ਹੀ ਪਰੌਂਠੇ ਬਣਾ ਦਿੰਦੀ ਹਾਂ।" ਮੈਂ ਤਾਂ ਬਸ ਬੈਠਾ ਉਹਨੂੰ ਹੀ ਵੇਖੀ ਜਾ ਰਿਹਾ ਸੀ। ਉਹ ਇੰਨੀ ਜਲਦੀ-ਜਲਦੀ ਸਾਰਾ ਕੰਮ ਕਰ ਰਹੀ ਸੀ ਜਿਵੇਂ ਉਹਨੂੰ ਕੋਈ ਚਾਅ ਜਿਹਾ ਚੜ੍ਹ ਗਿਆ ਹੋਵੇ। ਪਰ ਮੈਨੂੰ ਇੱਕ ਗੱਲ ਦੀ ਤਸੱਲੀ ਸੀ ਕਿ ਉਹਨੂੰ ਮੇਰਾ ਘਰ ਵਧੀਆ ਲੱਗਿਆ। ਮੈਨੂੰ ਤਾਂ ਇਹੀ ਟੈਨਸ਼ਨ ਸੀ ਕਿ ਪਤਾ ਨਹੀਂ ਉਹ ਮੇਰੇ ਇਹੋ ਜਿਹੇ ਘਰ ਵਿੱਚ ਰਹਿ ਪਾਊਗੀ ਜਾਂ ਨਹੀਂ। ਮੈਂ ਉਹਨੂੰ ਕਹਿ ਦਿੱਤਾ ਸੀ ਕਿ ਜਦੋਂ ਤੱਕ ਤੁਸੀਂ ਰਹਿਣਾ ਇੱਥੇ ਰਹਿ ਸਕਦੇ ਹੋ, ਮੇਰੇ ਵੱਲੋਂ ਖੁੱਲ੍ਹੀ ਛੁੱਟੀ ਹੈ। ਜਦੋਂ ਤੱਕ ਤੁਹਾਡਾ ਕੋਈ ਹੋਰ ਟਿਕਾਣਾ ਨਹੀਂ ਬਣਦਾ, ਤੁਸੀਂ ਇੱਥੇ ਆਰਾਮ ਦੇ ਨਾਲ ਰਹਿ ਸਕਦੇ ਹੋ।
ਇਹ ਗੱਲ ਸੁਣ ਕੇ ਉਹ ਬੜੀ ਖੁਸ਼ ਹੋਈ। ਉਹਨੇ ਮੇਰੀ ਰੋਟੀ ਪੈਕ ਕਰ ਦਿੱਤੀ ਤੇ ਉਹਨੇ ਚਾਹ ਵੀ ਬੜੀ ਸਵਾਦ ਬਣਾਈ। ਮੇਰਾ ਤਾਂ ਘਰ ਦੇ ਵਿੱਚ ਉਸ ਦਿਨ ਇੰਨਾ ਜੀਅ ਲੱਗ ਰਿਹਾ ਕਿ ਮੇਰਾ ਤਾਂ ਕੰਮ 'ਤੇ ਜਾਣ ਨੂੰ ਦਿਲ ਨਹੀਂ ਲੱਗ ਰਿਹਾ ਸੀ। ਮੈਂ ਉਹਦੇ ਨਾਲ ਗੱਲਾਂ ਕਰ ਕਰਕੇ ਬੜਾ ਹੀ ਰਿਲੈਕਸ ਫੀਲ ਕਰ ਰਿਹਾ ਸੀ, ਕਿਉਂਕਿ ਮੇਰੇ ਨਾਲ ਅੱਗੇ ਘਰ ਵਿੱਚ ਗੱਲਾਂ ਕਰਨ ਲਈ ਕੋਈ ਨਹੀਂ ਹੁੰਦਾ ਸੀ। ਮੈਂ ਇਕੱਲਾ ਹੀ ਟੱਕਰਾਂ ਮਾਰਦਾ ਰਹਿੰਦਾ ਸੀ। ਅੱਗੇ ਮੈਨੂੰ ਹੁੰਦਾ ਸੀ ਕਿ ਕਦੋਂ ਮੈਂ ਕੰਮ 'ਤੇ ਚਲਾ ਜਾਵਾਂ, ਪਰ ਅੱਜ ਮੈਨੂੰ ਇਹੀ ਲੱਗ ਰਿਹਾ ਸੀ ਕਿ ਮੈਂ ਘਰ ਵਿੱਚ ਹੀ ਰਹਾਂ, ਕੰਮ 'ਤੇ ਨਾ ਜਾਵਾਂ। ਮੇਰਾ ਦਿਲ ਹੀ ਨਹੀਂ ਕਰ ਰਿਹਾ ਸੀ। ਮੈਂ ਤਾਂ ਉਹਨੂੰ ਕੰਮ ਕਰਦੀ ਨੂੰ ਵੇਖ ਕੇ ਇਹੀ ਸੋਚ ਰਿਹਾ ਸੀ ਕਿ ਇਹਦਾ ਘਰ ਵਾਲਾ ਕਿੰਨਾ ਬਦਕਿਸਮਤ ਹੈ, ਜਿਹਨੇ ਇੰਨੀ ਵਧੀਆ ਕੁੜੀ ਦੀ ਕਦਰ ਨਹੀਂ ਕੀਤੀ, ਕਿਉਂਕਿ ਉਹ ਸੋਹਣੀ ਵੀ ਬਹੁਤ ਜ਼ਿਆਦਾ ਸੀ ਤੇ ਕੰਮ ਵੀ ਬੜੇ ਸੋਹਣੇ ਕਰਦੀ ਸੀ ਤੇ ਸੁਭਾਅ ਦੀ ਵੀ ਬੜੀ ਹੀ ਠੰਡੀ ਸੀ। ਮੈਂ ਉਹਨੂੰ ਕਿਹਾ ਕਿ ਕੋਈ ਵੀ ਆਏ ਜਾਵੇ, ਤੁਸੀਂ ਦਰਵਾਜ਼ਾ ਨਾ ਖੋਲ੍ਹਿਓ, ਤੁਸੀਂ ਦਰਵਾਜ਼ਾ ਅੰਦਰੋਂ ਬੰਦ ਕਰ ਲਿਓ। ਮੈਂ ਸ਼ਾਮ ਨੂੰ 6 ਵਜੇ ਆਊਂਗਾ, ਉਸ ਤੋਂ ਪਹਿਲਾਂ ਤੁਸੀਂ ਕਿਸੇ ਨੂੰ ਦਰਵਾਜ਼ਾ ਨਾ ਖੋਲ੍ਹਿਓ, ਕਿਉਂਕਿ ਤੁਸੀਂ ਇੱਥੇ ਨਵੇਂ ਹੋ, ਕਿਸੇ ਨੂੰ ਨਹੀਂ ਜਾਣਦੇ। ਉਹਨੇ ਅੰਦਰੋਂ ਦਰਵਾਜ਼ਾ ਬੰਦ ਕਰ ਲਿਆ ਤੇ ਮੈਂ ਕੰਮ 'ਤੇ ਚਲਾ ਗਿਆ। ਕੰਮ 'ਤੇ ਜਾ ਕੇ ਵੀ ਮੇਰਾ ਮਨ ਨਹੀਂ ਲੱਗ ਰਿਹਾ ਸੀ। ਮੇਰਾ ਧਿਆਨ ਵਾਰ-ਵਾਰ ਰਾਜੂ ਵਿੱਚ ਹੀ ਸੀ ਕਿ ਉਹ ਕੀ ਕਰਦੀ ਹੋਣੀ ਹੈ, ਕਿਤੇ ਉਹਨੂੰ ਉਹਦਾ ਘਰ ਵਾਲਾ ਇੱਥੇ ਲੱਭ ਨਾ ਲਵੇ। ਫਿਰ ਮੈਂ ਸੋਚਦਾ, ਇੰਨੀ ਜਲਦੀ ਉਹ ਕਿੱਥੇ ਇਹਨੂੰ ਲੱਭ ਲਊ, ਕਿਉਂਕਿ ਉਹ ਤਾਂ ਬਹੁਤ ਦੂਰੋਂ ਆਈ ਸੀ। ਉਹਦੇ ਸਹੁਰਿਆਂ ਦਾ ਪਿੰਡ ਇੱਥੋਂ ਬਹੁਤ ਦੂਰ ਸੀ। ਪਤਾ ਨਹੀਂ ਜਿਵੇਂ ਮੈਨੂੰ ਕੁਝ ਮਿਲ ਗਿਆ ਹੋਵੇ, ਮੈਨੂੰ ਇੱਦਾਂ ਫੀਲ ਹੋ ਰਿਹਾ ਸੀ। ਫਿਰ ਮੈਂ ਸੋਚਦਾ ਸੀ ਕਿ ਉਹਦੇ ਕੋਲ ਤਾਂ ਫੋਨ ਵੀ ਨਹੀਂ ਆ ਕਿ ਮੈਂ ਉਹਨੂੰ ਫੋਨ ਕਰਕੇ ਪੁੱਛ ਲਵਾਂ ਕਿ ਉਹ ਠੀਕ ਤਾਂ ਹੈ। ਹੁਣ ਮੈਂ ਦਿਮਾਗ ਵਿੱਚ ਇਹੀ ਗੱਲ ਸੋਚੀ ਸੀ ਕਿ ਮੈਂ ਉਹਨੂੰ ਛੋਟਾ ਜਿਹਾ ਫੋਨ ਲੈ ਕੇ ਦਊਂਗਾ ਤਾਂ ਕਿ ਮੈਂ ਉਸਦਾ ਹਾਲ ਚਾਲ ਪੁੱਛ ਲਿਆ ਕਰਾਂਗਾ। ਮੈਂ ਤਾਂ ਵਾਰ-ਵਾਰ ਟਾਈਮ ਵੱਲ ਹੀ ਵੇਖ ਰਿਹਾ ਸੀ ਕਿ ਕਦੋਂ 6 ਵੱਜਣ ਤੇ ਕਦੋਂ ਮੈਂ ਘਰ ਜਾਵਾਂ, ਕਿਉਂਕਿ ਮੈਨੂੰ ਉੱਥੇ ਬੈਠੇ ਨੂੰ ਵੀ ਉਹਦੀ ਹੀ ਫਿਕਰ ਸੀ। ਸ਼ਾਮ ਦੇ 6 ਮਸਾਂ ਹੀ ਵੱਜੇ। ਮੈਂ ਬਹੁਤ ਜਲਦੀ-ਜਲਦੀ ਘਰ ਗਿਆ। ਮੈਂ ਫੈਕਟਰੀ ਵਿੱਚ ਸਾਈਕਲ 'ਤੇ ਹੀ ਜਾਂਦਾ ਹੁੰਦਾ ਸੀ, ਕਿਉਂਕਿ ਸ਼ਹਿਰ ਸਾਡੇ ਲਾਗੇ ਹੀ ਸੀ। ਮੇਰੇ ਕੋਲ ਮੋਟਰਸਾਈਕਲ ਨਹੀਂ ਸੀ, ਮੇਰੇ ਕੋਲ ਸਿਰਫ ਸਾਈਕਲ ਸੀ ਤੇ ਮੈਂ ਉਹਦੇ 'ਤੇ ਜਦੋਂ ਘਰ ਆਇਆ ਤਾਂ ਮੈਂ ਵੇਖਿਆ ਕਿ ਘਰ ਦਾ ਅੰਦਰੋਂ ਕੁੰਡਾ ਲੱਗਾ ਹੋਇਆ ਸੀ। ਜਦੋਂ ਮੈਂ ਗੇਟ ਖੜਕਾਇਆ ਤਾਂ ਰਾਜੂ ਨੇ ਕੁੰਡਾ ਖੋਲ੍ਹ ਦਿੱਤਾ ਤੇ ਮੈਨੂੰ ਕਹਿਣ ਲੱਗੀ, "ਚੱਲ ਵਧੀਆ ਤੁਸੀਂ ਆ ਗਏ, ਮੈਂ ਤਾਂ ਇਕੱਲੀ ਬੈਠੀ ਬੋਰ ਹੋ ਰਹੀ ਸੀ।" ਉਹਦੇ ਵੀ ਮੈਨੂੰ ਵੇਖ ਕੇ ਜਿਵੇਂ ਸਾਹ ਵਿੱਚ ਸਾਹ ਜਿਹਾ ਆ ਗਿਆ, ਕਿਉਂਕਿ ਉਹ ਉਸ ਘਰ ਵਿੱਚ ਇਕੱਲੀ ਸੀ। ਉਹ ਕਿਸੇ ਨੂੰ ਨਹੀਂ ਜਾਣਦੀ ਸੀ। ਉੱਥੇ ਉਹਨੂੰ ਸਿਰਫ ਮੇਰਾ ਹੀ ਸਹਾਰਾ ਸੀ।
ਮੈਂ ਉਹਨਾਂ ਨੂੰ ਪੁੱਛਿਆ ਕਿ ਘਰ ਕੋਈ ਆਇਆ ਤਾਂ ਨਹੀਂ? ਉਹ ਕਹਿਣ ਲੱਗੀ, ਪਤਾ ਨਹੀਂ ਕਿਸੇ ਨੇ ਗੇਟ ਖੜਕਾਇਆ ਸੀ, ਪਰ ਤੁਸੀਂ ਕਿਹਾ ਸੀ ਕਿ ਖੋਲ੍ਹੀਂ ਨਾ, ਇਸ ਕਰਕੇ ਮੈਂ ਖੋਲ੍ਹਿਆ ਨਹੀਂ ਤੇ ਮੈਂ ਤਾਂ ਵੇਖਿਆ ਵੀ ਨਹੀਂ ਕੌਣ ਸੀ। ਮੈਂ ਕਿਹਾ, ਚੱਲ ਵਧੀਆ ਤੁਸੀਂ ਨਹੀਂ ਖੋਲ੍ਹਿਆ। ਉਹ ਮੈਨੂੰ ਕਹਿੰਦੀ, ਤੁਸੀਂ ਨਹਾ ਲਵੋ, ਮੈਂ ਤੁਹਾਡੇ ਲਈ ਗਰਮ-ਗਰਮ ਦੁੱਧ ਲੈ ਕੇ ਆਉਂਦੀ ਹਾਂ। ਮੈਂ ਕਿਹਾ, ਦੁੱਧ? ਮੈਂ ਤਾਂ ਕਦੇ ਇਸ ਟਾਈਮ ਦੁੱਧ ਨਹੀਂ ਪੀਤਾ। ਤੇ ਉਹ ਕਹਿਣ ਲੱਗੀ, ਨਹੀਂ ਨਹੀਂ, ਤੁਸੀਂ ਕੰਮ ਤੋਂ ਥੱਕੇ ਆਏ ਹੋ, ਮੈਂ ਦੁੱਧ ਵਿੱਚ ਪੱਤੀ ਪਾ ਦਿੰਦੀ ਹਾਂ, ਤੁਸੀਂ ਪਹਿਲਾਂ ਉਹ ਪੀਓ, ਫਿਰ ਤੁਸੀਂ ਬਾਅਦ ਦੇ ਵਿੱਚ ਰੋਟੀ ਖਾਓ। ਪਤਾ ਨਹੀਂ ਕਿਉਂ ਉਹ ਮੈਨੂੰ ਬੜਾ ਹੀ ਆਪਣਾਪਨ ਜਿਹਾ ਦਿਖਾ ਰਹੀ ਸੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਰੋਟੀ ਵੀ ਬਣਾ ਦਿੱਤੀ? ਤਾਂ ਰਾਜੂ ਕਹਿਣ ਲੱਗੀ, ਨਹੀਂ ਨਹੀਂ, ਮੈਂ ਤਾਂ ਸਿਰਫ਼ ਆਟਾ ਹੀ ਗੁੰਨ੍ਹ ਕੇ ਰੱਖਿਆ, ਰੋਟੀ ਤਾਂ ਉਦੋਂ ਬਣਾਵਾਂਗੀ ਜਦੋਂ ਤੁਸੀਂ ਖਾਓਗੇ। ਮੈਂ ਉਹਨੂੰ ਕਿਹਾ ਕਿ ਤੁਸੀਂ ਤੇ ਇੰਨੇ ਅਹਿਸਾਨ ਨਾ ਕਰੋ, ਮੈਂ ਆਪੇ ਹੀ ਸਾਰੇ ਕੰਮ ਕਰ ਲਊਂਗਾ। ਤਾਂ ਰਾਜੂ ਕਹਿਣ ਲੱਗੀ ਕਿ ਮੇਰੇ ਹੁੰਦਿਆਂ ਤੁਸੀਂ ਆਪਣੇ ਆਪ ਕੁਝ ਬਣਾ ਕੇ ਖਾਓ, ਇਹ ਮੈਨੂੰ ਚੰਗਾ ਨਹੀਂ ਲੱਗਣਾ। ਜੇ ਤੁਸੀਂ ਇੱਦਾਂ ਕਰੋਗੇ ਫਿਰ ਮੈਂ ਇੱਥੇ ਨਹੀਂ ਰਹਿਣਾ, ਫਿਰ ਮੈਂ ਚਲੀ ਜਾਂਦੀ ਹਾਂ, ਜਿੱਥੇ ਮੈਨੂੰ ਛੱਤ ਮਿਲੂ ਮੈਂ ਉੱਥੇ ਹੀ ਰਹਿ ਪਾਊਂਗੀ। ਤਾਂ ਮੈਂ ਕਿਹਾ, ਨਹੀਂ ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਆ। ਰਾਜੂ ਨੇ ਮੈਨੂੰ ਇੰਨੀ ਸਵਾਦ ਚਾਹ ਪਿਆਈ ਕਿ ਮੈਂ ਤਾਂ ਉਹਦੀਆਂ ਤਾਰੀਫ਼ਾਂ ਹੀ ਕਰਦਾ ਰਿਹਾ। ਅਜੇ ਮੈਂ ਚਾਹ ਹੀ ਪੀ ਰਿਹਾ ਸੀ, ਇੰਨੇ ਟਾਈਮ ਤੱਕ ਮੇਰੀ ਚਾਚੀ ਸਾਡੇ ਘਰ ਆ ਗਈ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਪਹਿਲਾਂ ਵੀ ਆਈ ਸੀ ਤੇ ਅੰਦਰੋਂ ਬੂਹਾ ਲੱਗਿਆ ਹੋਇਆ ਸੀ। ਤੇ ਚਾਚੀ ਮੈਨੂੰ ਪੁੱਛਣ ਲੱਗੀ, ਪੁੱਤ, ਇਹ ਕੌਣ ਹੈ? ਇਹ ਕੁੜੀ ਨੂੰ ਮੈਂ ਪਛਾਣਿਆ ਨਹੀਂ, ਤੇਰੇ ਮਾਮੇ ਦੀ ਕੁੜੀ ਤਾਂ ਨਹੀਂ ਲੱਗਦੀ? ਮੈਂ ਚਾਚੀ ਨੂੰ ਕਿਹਾ, ਚਾਚੀ, ਕਹਾਣੀ ਬਹੁਤ ਲੰਮੀ ਹੈ, ਤੁਸੀਂ ਬੈਠੋ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ। ਚਾਚੀ ਨਾਲ ਮੇਰਾ ਸ਼ੁਰੂ ਤੋਂ ਹੀ ਬੜਾ ਪਿਆਰ ਸੀ। ਚਾਚੀ ਨੇ ਤਾਂ ਮੇਰੇ ਰਿਸ਼ਤੇ ਲਈ ਵੀ ਬੜੀ ਕੋਸ਼ਿਸ਼ ਕੀਤੀ ਸੀ, ਪਰ ਕਿਤੇ ਗੱਲ ਨਹੀਂ ਬਣੀ ਸੀ। ਚਾਚੀ ਕਹਿੰਦੀ, ਮੈਂ ਤੇਰਾ ਦਰਵਾਜ਼ਾ ਵੇਖਿਆ ਤਾਂ ਅੰਦਰੋਂ ਲੱਗਿਆ ਹੋਇਆ ਤੇ ਮੈਨੂੰ ਲੱਗਾ ਤੂੰ ਬਿਮਾਰ ਨਾ ਹੋਵੇਂ ਜੋ ਅੱਜ ਘਰ ਆਇਆ, ਕਿਉਂਕਿ ਅੱਗੇ ਤਾਂ ਬਾਹਰੋਂ ਤਾਲਾ ਲੱਗਾ ਹੁੰਦਾ, ਮੈਨੂੰ ਪਤਾ ਲੱਗ ਜਾਂਦਾ ਕਿ ਤੂੰ ਕੰਮ 'ਤੇ ਗਿਆ ਹੋਇਆ। ਮੈਨੂੰ ਫਿਕਰ ਜਿਹੀ ਹੋ ਗਈ ਸੀ, ਇਸ ਕਰਕੇ ਮੈਂ ਆਈ ਸੀ, ਪਰ ਤੂੰ ਦਰਵਾਜ਼ਾ ਨਹੀਂ ਖੋਲ੍ਹਿਆ। ਤਾਂ ਮੈਂ ਚਾਚੀ ਨੂੰ ਸਾਰੀ ਗੱਲ ਦੱਸ ਦਿੱਤੀ। ਚਾਚੀ ਮੇਰੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ ਤੇ ਚਾਚੀ ਕਹਿਣ ਲੱਗੀ, ਪੁੱਤ, ਇੱਦਾਂ ਤੂੰ ਇਹਨੂੰ ਇੱਥੇ ਲੈ ਆਇਆ, ਜੇ ਇਹਦੇ ਸਹੁਰੇ ਇੱਥੇ ਆ ਗਏ ਤਾਂ ਕੀ ਬਣੂ? ਤਾਂ ਰਾਜੂ ਕਹਿਣ ਲੱਗੀ, ਨਹੀਂ ਜੀ, ਮੈਂ ਆਪਣੀ ਮਰਜ਼ੀ ਦੇ ਨਾਲ ਆਈ ਹਾਂ। ਇਹਨਾਂ ਨੇ ਤਾਂ ਮੈਨੂੰ ਸਿਰਫ਼ ਪੁੱਛਿਆ ਸੀ, ਕਿਉਂਕਿ ਇਹਨਾਂ ਤੋਂ ਮੇਰੀ ਹਾਲਤ ਵੇਖੀ ਨਹੀਂ ਗਈ। ਮੈਂ ਇਹਨਾਂ ਨੂੰ ਆਪਣਾ ਸਾਰਾ ਦੁੱਖ ਦੱਸ ਦਿੱਤਾ ਸੀ। ਚਾਚੀ ਮੈਨੂੰ ਕਹਿੰਦੀ, ਇੱਕ ਮਿੰਟ ਘਰ ਆਈਂ, ਮੇਰੀ ਗੱਲ ਸੁਣ ਕੇ ਜਾਈਂ। ਇੱਦਾਂ ਕਹਿ ਕੇ ਚਾਚੀ ਘਰੇ ਚਲੀ ਗਈ। ਤਾਂ ਰਾਜੂ ਮੈਨੂੰ ਕਹਿਣ ਲੱਗੀ ਕਿ ਚਾਚੀ ਕਿਤੇ ਤੁਹਾਨੂੰ ਇਹ ਤਾਂ ਨਹੀਂ ਕਹੂ ਕਿ ਇਹਨੂੰ ਘਰੋਂ ਕੱਢ ਦੇ, ਕਿਤੇ ਇਹਨੂੰ ਮੇਰਾ ਇੱਥੇ ਰਹਿਣਾ ਚੰਗਾ ਨਾ ਲੱਗਾ ਹੋਵੇ।
ਤਾਂ ਮੈਂ ਕਿਹਾ, "ਨਹੀਂ ਨਹੀਂ, ਚਾਚੀ ਏਦਾਂ ਦੀ ਨਹੀਂ, ਚਾਚੀ ਬਹੁਤ ਚੰਗੀ ਆ।" ਜਦੋਂ ਮੈਂ ਚਾਚੀ ਦੀ ਗੱਲ ਸੁਣਨ ਗਿਆ ਤਾਂ ਚਾਚੀ ਮੈਨੂੰ ਕਹਿਣ ਲੱਗੀ, "ਪੁੱਤ ਦੇਖ, ਏਦਾਂ ਕਿਸੇ ਕੁੜੀ ਨੂੰ ਘਰ ਰੱਖਣਾ ਠੀਕ ਨਹੀਂ ਹੈ। ਜੇ ਕਿਸੇ ਪਿੰਡ ਵਾਲੇ ਨੂੰ ਪਤਾ ਲੱਗ ਗਿਆ ਤਾਂ ਪਤਾ ਨਹੀਂ ਤੈਨੂੰ ਕੀ ਕਹਿਣਗੇ, ਐਵੇਂ ਵਾਧੂ ਦੀਆਂ ਗੱਲਾਂ ਬਣਾਉਣਗੇ। ਜੇ ਕੁੜੀ ਮੰਨਦੀ ਹੈ ਤਾਂ ਤੂੰ ਉਹਦੇ ਨਾਲ ਇਹ ਗੱਲ ਕਰ, ਤੂੰ ਉਹਦੇ ਨਾਲ ਘਰ ਵਸਾ ਲਾ।" ਮੈਂ ਕਿਹਾ, "ਚਾਚੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ?" ਉਹਨੇ ਕਿਹਾ, "ਇਸ ਕਰਕੇ ਮੈਨੂੰ ਇਹ ਘਰ ਲੈ ਕੇ ਆਇਆ ਸੀ। ਮੈਂ ਉਹਦੇ ਬਾਰੇ ਗਲਤ ਬਿਲਕੁਲ ਨਹੀਂ ਸੋਚਿਆ। ਉਹ ਤਾਂ ਬਸ ਇੱਕ ਇਨਸਾਨੀਅਤ ਤੌਰ 'ਤੇ ਮੈਂ ਉਹਨੂੰ ਘਰ ਲੈ ਕੇ ਆਇਆ ਸੀ ਤੇ ਜਿੰਨਾ ਟਾਈਮ ਉਹ ਰਹਿਣਾ ਸਕਦੀ ਹੈ ਤਾਂ ਰਹਿ ਸਕਦੀ ਹੈ, ਉਸ ਤੋਂ ਬਾਅਦ ਉਹਨੇ ਚਲੇ ਹੀ ਜਾਣਾ।" ਤਾਂ ਚਾਚੀ ਕਹਿੰਦੀ, "ਵੇਖ ਲੈ ਪੁੱਤ, ਮੈਂ ਤਾਂ ਤੈਨੂੰ ਤਾਂ ਕਹਿੰਦੀ ਸੀ ਕਿ ਐਵੇਂ ਪਿੰਡ ਵਾਲੇ ਫਿਰ ਗੱਲਾਂ ਉਡਾਉਣਗੇ, ਪਰ ਮੈਂ ਤੇ ਰਾਜੂ ਬਾਰੇ ਏਦਾਂ ਕਦੇ ਸੋਚਿਆ ਵੀ ਨਹੀਂ ਸੀ।" ਫਿਰ ਮੈਂ ਜਦੋਂ ਘਰ ਆਇਆ ਤਾਂ ਰਾਜੂ ਮੈਨੂੰ ਪੁੱਛਣ ਲੱਗੀ ਕਿ ਚਾਚੀ ਕੀ ਕਹਿੰਦੀ ਸੀ? ਤਾਂ ਮੈਂ ਉਹਨੂੰ ਕਿਹਾ ਕਿ ਉਹ ਤਾਂ ਸਾਡੇ ਘਰ ਲਈ ਘਰ ਦੀ ਕੋਈ ਗੱਲ ਸੀ, ਪਰ ਰਾਜੂ ਵਾਰ-ਵਾਰ ਕਹਿ ਰਹੀ ਸੀ ਕਿ ਚਾਚੀ ਮੇਰੇ ਬਾਰੇ ਤਾਂ ਨਹੀਂ ਕੋਈ ਗੱਲ ਕਰ ਰਹੀ ਸੀ? ਤਾਂ ਮੈਂ ਕਿਹਾ, "ਨਹੀਂ ਨਹੀਂ।" ਚਾਚੀ ਦੀ ਗੱਲ ਸਾਰੀ ਰਾਤ ਮੇਰੇ ਦਿਮਾਗ ਵਿੱਚ ਘੁੰਮਦੀ ਰਹੀ। ਇੱਦਾਂ ਹੀ ਕਰਦੇ ਕਰਦੇ ਰਾਜੂ ਨੂੰ ਮੇਰੇ ਘਰ ਦੇ ਰਹਿੰਦੇ ਹੋਏ 2 ਮਹੀਨੇ ਹੋ ਗਏ ਸੀ। ਉਹ ਮੇਰਾ ਬੜਾ ਹੀ ਧਿਆਨ ਰੱਖਦੀ ਸੀ, ਬਿਲਕੁਲ ਕਿਸੇ ਆਪਣੇ ਵਾਂਗ ਮੇਰਾ ਧਿਆਨ ਰੱਖਦੀ ਸੀ। ਹੌਲੀ-ਹੌਲੀ ਮੈਨੂੰ ਵੀ ਉਹ ਚੰਗੀ ਲੱਗਣ ਲੱਗ ਗਈ ਸੀ, ਪਰ ਮੈਂ ਉਹਨੂੰ ਕਦੇ ਕਿਹਾ ਨਹੀਂ ਸੀ। ਮੈਂ ਤਾਂ ਇਹੀ ਸੋਚਦਾ ਰਹਿੰਦਾ ਸੀ ਕਿ ਜੇ ਰਾਜੂ ਆਪਣੇ ਘਰ ਚਲੀ ਗਈ ਤਾਂ ਮੇਰਾ ਕੀ ਹੋਊਗਾ, ਕਿਉਂਕਿ ਮੈਂ ਤਾਂ ਉਹਨੂੰ ਦਿਲੋਂ ਚਾਹੁਣ ਲੱਗ ਪਿਆ ਸੀ। ਇੱਕ ਦਿਨ ਮੈਂ ਕੰਮ 'ਤੇ ਗਿਆ ਹੋਇਆ ਸੀ ਤੇ ਚਾਚੀ ਬਾਅਦ ਵਿੱਚ ਆ ਰਾਜੂ ਕੋਲ ਆਈ ਹੋਣੀ ਹੈ ਤੇ ਉਹ ਰਾਜੂ ਨੂੰ ਕਹਿਣ ਲੱਗੀ ਕਿ ਪੁੱਤ, ਪਿੰਡ ਦੇ ਲੋਕ ਕਾਫੀ ਗੱਲਾਂ ਕਰ ਰਹੇ ਸੀ ਕਿ ਸੁਰਜੀਤ ਨੇ ਵਿਆਹ ਕਰਵਾ ਲਿਆ ਹੈ। ਤੇ ਚਾਚੀ ਰਾਜੂ ਨੂੰ ਕਹਿੰਦੀ, "ਦੇਖ ਪੁੱਤ, ਕਿਸੇ ਵੀ ਰਿਸ਼ਤੇ ਨਾਲ ਰਹਿਣ ਲਈ ਕੋਈ ਨਾਮ ਤਾਂ ਹੋਣਾ ਚਾਹੀਦਾ ਹੈ। ਇਸ ਕਰਕੇ ਜੇ ਤੂੰ ਇਹਦੇ ਨਾਲ ਖੁਸ਼ ਹੈ ਤਾਂ ਤੂੰ ਇਹਦੇ ਨਾਲ ਵਿਆਹ ਕਰਵਾ ਲਾ।" ਤਾਂ ਰਾਜੂ ਚਾਚੀ ਨੂੰ ਕਹਿਣ ਲੱਗੀ ਕਿ ਮੈਨੂੰ ਤਾਂ ਉਹ ਬਹੁਤ ਚੰਗੇ ਲੱਗਦੇ ਆ, ਸ਼ਾਇਦ ਮੈਂ ਤਾਂ ਉਹਨਾਂ ਨੂੰ ਦਿਲੋਂ ਚਾਹੁਣ ਲੱਗ ਗਈ ਹਾਂ। ਮੇਰਾ ਵੀ ਇੱਥੋਂ ਜਾਣ ਨੂੰ ਦਿਲ ਨਹੀਂ ਕਰਦਾ। ਮੈਂ ਦੁਨੀਆ ਵਿੱਚ ਪਹਿਲੀ ਵਾਰ ਕੋਈ ਚੰਗਾ ਮੁੰਡਾ ਵੇਖਿਆ ਜੋ ਨਾਲ ਰਹਿ ਕੇ ਵੀ ਕਦੇ ਕਿਸੇ ਕੁੜੀ ਦਾ ਨਾਜਾਇਜ਼ ਫਾਇਦਾ ਨਹੀਂ ਚੁੱਕਦਾ। ਜਿਵੇਂ ਕਿ ਮੈਂ ਉਹਦੇ ਘਰ ਰਹਿੰਦੀ ਸੀ, ਉਹ ਮੇਰੇ ਨਾਜਾਇਜ਼ ਫਾਇਦਾ ਲੈ ਸਕਦਾ ਸੀ, ਪਰ ਉਹਨੇ ਕਦੇ ਵੀ ਇਹ ਕੁਝ ਨਹੀਂ ਸੋਚਿਆ ਤੇ ਨਾ ਹੀ ਕਦੇ ਕੀਤਾ। ਉਹ ਤਾਂ ਲੱਖਾਂ ਵਿੱਚੋਂ ਇੱਕ ਮੁੰਡਾ ਹੈ, ਇਹੋ ਜਿਹੇ ਮੁੰਡੇ ਮਿਲਣੇ ਤਾਂ ਬਹੁਤ ਮੁਸ਼ਕਲ ਹੈ। ਪਰ ਚਾਚੀ ਜੀ, ਪਤਾ ਨਹੀਂ ਉਹ ਮੈਨੂੰ ਪਿਆਰ ਕਰਦੇ ਵੀ ਆ ਜਾਂ ਨਹੀਂ, ਮੈਨੂੰ ਪਸੰਦ ਕਰਦੇ ਵੀ ਆ ਜਾਂ ਨਹੀਂ। ਇਹ ਸਭ ਮੈਨੂੰ ਚਾਚੀ ਨੇ ਕੰਮ ਤੋਂ ਆਏ ਨੂੰ ਦੱਸਿਆ। ਜਦੋਂ ਚਾਚੀ ਨੇ ਦੱਸਿਆ ਕਿ ਉਹ ਤੈਨੂੰ ਪਸੰਦ ਕਰਦੇ ਆ ਤਾਂ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ, ਪਰ ਉਹ ਵੀ ਮੈਨੂੰ ਸੰਗਦੀ ਨਹੀਂ ਕਹਿ ਰਹੀ ਸੀ।
ਤੇ ਮੈਂ ਵੀ ਉਹਨੂੰ ਆਪਣੇ ਦਿਲ ਦੀ ਗੱਲ ਨਹੀਂ ਕਹਿ ਸਕਿਆ। ਪਰ ਚਾਚੀ ਨੇ ਸਾਡੇ ਦੋਵਾਂ ਦੇ ਦਿਲ ਦੀ ਗੱਲ ਬੁੱਝ ਲਈ ਸੀ ਤੇ ਚਾਚੀ ਨੇ ਸਾਡੇ ਆਹਮੋ-ਸਾਹਮਣੇ ਗੱਲ ਕਰਵਾਈ। ਮੈਂ ਤਾਂ ਨੀਵੀਂ ਪਾ ਖੜ੍ਹਾ ਸੀ ਤਾਂ ਰਾਜੂ ਮੈਨੂੰ ਕਹਿਣ ਲੱਗੀ ਕਿ ਤੁਸੀਂ ਮੇਰੇ ਨਾਲ ਵਿਆਹ ਕਰਵਾਓਗੇ, ਸਾਰੀ ਜ਼ਿੰਦਗੀ ਮੇਰੇ ਨਾਲ ਰਹੋਗੇ? ਉਹਦੇ ਮੂੰਹੋਂ ਇਹ ਗੱਲ ਸੁਣ ਕੇ ਮੇਰੇ ਤਾਂ ਦਿਲ ਦੀ ਧੜਕਣ ਤੇਜ਼ ਹੋ ਗਈ। ਮੈਂ ਉਹਦੇ ਕੋਲੋਂ ਬੜਾ ਸੰਗ ਰਿਹਾ ਸੀ ਤੇ ਮੈਂ ਕਿਹਾ, ਹਾਂਜੀ, ਮੈਂ ਤੁਹਾਡੀ ਸਾਰੀ ਜ਼ਿੰਦਗੀ ਸਾਥ ਨਿਭਾਊਂਗਾ ਤੁਹਾਡਾ, ਪਰ ਜੇਕਰ ਕੱਲ੍ਹ ਨੂੰ ਤੁਹਾਡੇ ਘਰ ਦੇ ਤੁਹਾਨੂੰ ਲੈਣ ਆ ਗਏ ਤਾਂ ਤੁਸੀਂ ਕੀ ਕਰੋਗੇ? ਤਾਂ ਉਹ ਕਹਿੰਦੀ, ਸਾਰੀ ਜ਼ਿੰਦਗੀ ਹੁਣ ਮੈਂ ਤੁਹਾਡੇ ਨਾਲ ਰਵਾਂਗੀ, ਮੈਂ ਉਹਨਾਂ ਬਾਰੇ ਸੋਚ ਵੀ ਨਹੀਂ ਸਕਦੀ। ਹੁਣ ਮੇਰਾ ਤੇ ਰਾਜੂ ਦਾ ਵਿਆਹ ਰਸਮਾਂ ਰਿਵਾਜਾਂ ਨਾਲ ਚਾਚੀ ਨੇ ਕਰਵਾ ਦਿੱਤਾ। ਅਸੀਂ ਦੋਵੇਂ ਇੱਕ ਦੂਜੇ ਨਾਲ ਬੜੇ ਖੁਸ਼ ਹਾਂ। ਅੱਜ ਸਾਡੇ ਵਿਆਹ ਨੂੰ 4-5 ਸਾਲ ਹੋ ਗਏ ਹੈ, ਪਰ ਅੱਜ ਤੱਕ ਰਾਜੂ ਦਾ ਪਹਿਲਾ ਘਰ ਵਾਲਾ ਉਹਨੂੰ ਕਦੇ ਵੀ ਲੈਣ ਨਹੀਂ ਆਇਆ। ਮੈਂ ਤੇ ਰਾਜੂ ਇੱਕ ਦੂਜੇ ਨੂੰ ਬਹੁਤ ਵਧੀਆ ਜ਼ਿੰਦਗੀ ਬਿਤਾ ਰਹੇ ਹਾਂ ਤੇ ਹੌਲੀ-ਹੌਲੀ ਅਸੀਂ ਆਪਣੇ ਘਰ ਦਾ ਸਾਰਾ ਸਾਮਾਨ ਬਣਾ ਲਿਆ, ਕਿਉਂਕਿ ਹੁਣ ਮੇਰਾ ਆਪਣਾ ਪਰਿਵਾਰ ਬਣ ਗਿਆ ਸੀ। ਪਹਿਲਾਂ ਤਾਂ ਮੇਰਾ ਕਿਸੇ ਚੀਜ਼ ਨੂੰ ਲੈ ਕੇ ਆਉਣ ਨੂੰ ਵੀ ਦਿਲ ਨਹੀਂ ਕਰਦਾ ਸੀ। ਰਾਜੂ ਨੂੰ ਸਿਲਾਈ ਕਢਾਈ ਦਾ ਕੰਮ ਆਉਂਦਾ ਸੀ। ਉਹਨੇ ਵੀ ਘਰ ਵਿੱਚ ਸਿਲਾਈ ਕਢਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਨੇ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਮਾਈ ਕੀਤੀ ਤੇ ਸਾਡੇ ਘਰ ਵਿੱਚ ਗਰੀਬੀ ਦੂਰ ਕਰ ਦਿੱਤੀ। ਉਹ ਮੇਰੇ ਲਈ ਇੱਕ ਰੱਬ ਬਣ ਕੇ ਆਈ, ਜਦ ਕਿ ਉਹ ਮੈਨੂੰ ਹਰ ਵਾਰ ਕਹਿ ਦਿੰਦੀ ਕਿ ਤੁਸੀਂ ਮੇਰੇ ਲਈ ਰੱਬ ਹੋ, ਪਰ ਮੈਂ ਕਹਿੰਦਾ ਕਿ ਉਹ ਮੇਰੇ ਲਈ ਰੱਬ ਬਣ ਕੇ ਆਈ ਹੈ, ਜਿਹਨੇ ਮੇਰੀ ਜ਼ਿੰਦਗੀ ਹੀ ਬਦਲ ਦਿੱਤੀ, ਜਿਹਨੇ ਸ਼ਾਇਦ ਮਾਤਾ ਰਾਣੀ ਦੇ ਦਰ 'ਤੇ ਇਹ ਮੈਨੂੰ ਮਾਤਾ ਰਾਣੀ ਵੱਲੋਂ ਦਾਤ ਮਿਲੀ ਹੈ।